ਸਤਿ ਸ੍ਰੀ ਅਕਾਲ ਦੋਸਤੋ, ਮੈਂ ਜਗਜੀਤ ਨੰਗਲ ਤੇ ਤੁਸੀਂ ਦੇਖ ਰਹੇ ਹੋ SIDAK Dairy farming। ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਇਹ ਹਰੇਕ ਡੇਅਰੀ ਫਾਰਮਰ ਭਰਾਵਾਂ ਵਾਸਤੇ ਹੈ, ਕਿਉਂਕਿ ਜਿਹੜੇ ਅੱਜ ਦੀਆਂ ਸਾਡੇ ਪਸ਼ੂਆਂ ਦੀਆਂ ਲੋੜਾਂ ਉਹਨਾਂ ਨੂੰ ਅਸੀਂ ਧਿਆਨ 'ਚ ਰੱਖ ਕੇ ਜਾਂ ਉਹਨਾਂ ਦੀ ਚੰਗੀ ਸਿਹਤ ਲਈ ਅਸੀਂ ਬਹੁਤ ਸਾਰੇ ਸਪਲੀਮੈਂਟ ਜਾਂ ਤੱਤ ਵੱਖਰੇ ਦਿੰਦੇ ਹਾਂ, ਕਿਉਂਕਿ ਪੁਰਾਣੀ ਜਿਹੜੀ ਪਸ਼ੂ ਪਾਲਣ ਦਾ ਕਿੱਤਾ ਸੀਗਾ ਉਹਦੇ ਨਾਲੋਂ ਹੁਣ ਹਟ ਕੇ ਹੈ। ਪਹਿਲਾਂ ਕੀ ਸੀਗਾ ਵੀ ਪੱਠੇ ਲਿਆਂਦੇ, ਪਾਤੇ, ਦੁੱਧ ਚੋ ਲਿਆ, ਕਿਉਂਕਿ ਪਸ਼ੂ ਕੁਛ ਚਰਾਂਦਾਂ 'ਚ ਵੀ ਜਾਂਦੇ ਸੀਗੇ, ਤੱਤ ਉੱਥੋਂ ਉਹਨਾਂ ਦੇ ਪੂਰੇ ਹੋ ਜਾਂਦੇ ਸੀ। ਪਰ ਹੁਣ ਅਸੀਂ ਇੱਕ ਤਾਂ ਪਸ਼ੂਆਂ ਤੋਂ ਦੁੱਧ ਜ਼ਿਆਦਾ ਲੈਣਾ ਚਾਹੁੰਦੇ ਹਾਂ ਤੇ ਬਿਨਾਂ ਸ਼ੱਕ ਪਿਛਲੇ ਟਾਈਮ ਨਾਲੋਂ ਅੱਜ ਪਸ਼ੂਆਂ ਦੀ ਪ੍ਰੋਡਕਸ਼ਨ ਵੀ ਬਹੁਤ ਵਧੀ ਹੈ। ਜਦੋਂ ਪਸ਼ੂ ਜ਼ਿਆਦਾ ਦੁੱਧ ਦੇਣਗੇ ਤਾਂ ਉਹਨਾਂ ਦੀ ਸਿਹਤ ਨੂੰ ਬਣਾਈ ਰੱਖਣ ਲਈ ਸਾਨੂੰ ਹਰੇ ਪੱਠੇ ਦੇ ਨਾਲ ਜਾਂ ਇਹ ਕਹ ਲਓ ਵੀ ਫੀਡ ਦੇ ਨਾਲ ਨਾਲ ਕੁਛ ਤੱਤ ਹੋਰ ਵੀ ਦੇਣੇ ਪੈਂਦੇ ਆ। ਅੱਜ ਜਿਹੜੀ ਮੈਂ ਵੀਡੀਓ ਬਣਾ ਰਿਹਾ ਇਹ VITUM-H ਦੀ ਹੈ। ਮੈਂ ਇਹ ਕੋਈ ਪ੍ਰਮੋਸ਼ਨ ਵਾਸਤੇ ਵੀਡੀਓ ਨਹੀਂ ਬਣਾ ਰਿਹਾ, ਕਿਉਂਕਿ ਆਲਰੇਡੀ ਹੁਣ ਤੱਕ ਜੇ ਆਪਾਂ ਗੱਲ ਕਰੀਏ ਪਿਛਲੇ 30 ਸਾਲਾਂ ਤੋਂ ਲੈ ਕੇ ਬੱਚੇ ਬੱਚੇ ਦੀ ਜ਼ੁਬਾਨ ਤੇ ਹੈ VITUM-H ਦਾ ਨਾਮ। ਪ੍ਰਮੋਸ਼ਨ ਪਹਿਲਾਂ ਹੀ ਬਥੇਰੀ ਹੋਈ ਵੀ ਹੈ, ਹਰੇਕ ਫਾਰਮਰ ਵੀਰ ਜਾਣਦਾ। ਪਰ ਇਹ ਵੀਡੀਓ ਸਿਰਫ ਤੁਹਾਨੂੰ ਅਵੇਅਰ ਕਰਨ ਵਾਸਤੇ ਹੈ, ਤੁਹਾਨੂੰ ਜਾਗਰੂਕ ਕਰਨ ਵਾਸਤੇ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਇਹ ਦੇਖਿਆ ਗਿਆ VITUM-H ਖੋਜ ਹੈ ਟਨੇਟਾ ਕੰਪਨੀ ਦੀ, 30 ਸਾਲ ਪੁਰਾਣੀ ਖੋਜ। ਪਰ ਹੁਣ ਕੀ ਹੈ ਵੀ ਮਾਰਕੀਟ ਦੇ ਵਿੱਚ ਇਹਦੀਆਂ ਕਾਪੀਆਂ ਬਹੁਤ ਤਿਆਰ ਹੋ ਗਈਆਂ। ਕੋਈ ਵੀ ਕਿਸਾਨ ਭਰਾ ਆਪਦੇ ਮਹਿੰਗੇ ਪਸ਼ੂ ਵਾਸਤੇ, ਉਹਦੀ ਚੰਗੀ ਸਿਹਤ ਬਣਾਉਣ ਵਾਸਤੇ ਜਾਂ ਚੰਗਾ ਹਵਾਨਾ ਬਣਾਉਣ ਵਾਸਤੇ ਮਾਰਕੀਟ ਦੇ ਵਿੱਚੋਂ VITUM-H ਖਰੀਦਣ ਜਾਂਦਾ ਹੈ, ਪਰ ਉੱਥੋਂ ਲੈ ਕੇ ਉਹਦੀ ਕਾਪੀ ਆ ਜਾਂਦਾ ਹੈ। ਇਹ ਉਸ ਕਿਸਾਨ ਭਰਾ ਦਾ ਇੱਕ ਭੋਲਾਪਣ ਹੋ ਸਕਦਾ ਜਾਂ ਹੋ ਸਕਦਾ ਵੀ ਉਹਨੂੰ ਜਾਣਕਾਰੀ ਦੀ ਕਮੀ ਹੋਵੇ। ਤਾਂ ਇਸ ਵੀਡੀਓ ਦੇ ਮਾਧਿਅਮ ਨਾਲ ਤੁਹਾਨੂੰ ਮੈਂ ਇਹ ਦੱਸੂੰਗਾ ਵੀ ਜੇ ਤੁਸੀਂ VITUM-H ਪਸ਼ੂ ਵਾਸਤੇ ਖਰੀਦਣਾ ਤਾਂ ਉਹਦੀ ਪਛਾਣ ਕਿਵੇਂ ਕਰਨੀ ਹੈ, ਕਿਵੇਂ ਤੁਸੀਂ ਉਹਦਾ ਓਰੀਜਨਲ ਇਹ ਪ੍ਰੋਡਕਟ ਖਰੀਦ ਸਕਦੇ ਹੋ। ਇੱਕ ਹੋਰ ਗੱਲ ਜਿਹੜੀ ਆਮ ਤੁਸੀਂ ਦੇਖੋਗੇ, ਤੁਸੀਂ ਭਾਵੇਂ ਇਹਦੀ ਡੁਪਲੀਕੇਟ ਕਾਪੀ ਖਰੀਦ ਲਿਆਓ ਤੇ ਭਾਵੇਂ ਤੁਸੀਂ ਓਰੀਜਨਲ VITUM-H ਖਰੀਦ ਲਿਆਓ, ਤੁਹਾਨੂੰ ਰੇਟ ਉਹ ਸੇਮ ਹੀ ਮਿਲਣਾ। ਇਹ ਨਹੀਂ ਹੈ ਵੀ ਕਾਪੀ ਤੁਹਾਨੂੰ ਸਸਤੀ ਮਿਲ ਜੂਗੀ ਤਾਂ ਤੁਸੀਂ ਉਸ ਲਾਲਚ 'ਚ ਆ ਕੇ ਕਹਿ ਦੋਗੇ ਚੱਲ ਓਰੀਜਨਲ ਨਹੀਂ, ਸਾਨੂੰ ਇਹਦੀ ਕਾਪੀ ਦੇ ਦੇ। ਤੁਸੀਂ ਇੱਕ ਚੰਗੀ ਸੋਚ ਨਾਲ ਬਿਨਾਂ ਸ਼ੱਕ ਓਰੀਜਨਲ ਖਰੀਦਣ ਗਏ ਸੀ, ਪਰ ਵੇਚਣ ਵਾਲੇ ਭਰਾ ਨੇ ਕੀ ਕੀਤਾ ਵੀ ਉਹਦੀ ਕਾਪੀ ਤੁਹਾਨੂੰ ਚੱਕ ਕੇ ਦੇਤੀ, ਜਿਹਦੇ 'ਚ ਉਹਨਾਂ ਨੂੰ ਮਾਰਜਨ ਜ਼ਿਆਦਾ ਮਿਲਦਾ। ਸੋ ਆਪਾਂ ਪਹਿਲਾਂ ਇਹਦੀਆਂ ਜਿਹੜੀਆਂ ਨਿਸ਼ਾਨੀਆਂ, ਕਿਵੇਂ ਪਤਾ ਲੱਗੂਗਾ ਵੀ ਓਰੀਜਨਲ VITUM-H ਕੀ ਹੈ ਜਾਂ ਕਿਹੜਾ ਹੈ, ਤੁਸੀਂ ਖਰੀਦ ਰਹੇ ਹੋ ਡੁਪਲੀਕੇਟ ਤਾਂ ਨਹੀਂ, ਪਹਿਲਾਂ ਨਿਸ਼ਾਨੀਆਂ ਦੱਸਾਂਗੇ। ਉਦੋਂ ਬਾਅਦ ਚ VITUM-H ਦੇ ਫਾਇਦੇ ਕੀ ਹੈ ਤੇ ਕੀ ਉਹਦੀ ਵਰਤੋਂ ਹੁੰਦੀ ਹੈ ਤੇ ਕਿੰਨੀ ਉਹਦੀ ਡੋਜ਼ ਹੈ, ਇਹਦੇ ਬਾਰੇ ਵੀ ਗੱਲਬਾਤ ਇਸ ਵੀਡੀਓ 'ਚ ਹੋਊਗੀ। ਲਾਸਟ ਤੱਕ ਵੀਡੀਓ ਦੇਖ ਲਿਓ। ਤੇ ਮੈਂ ਇੱਕ ਗੱਲ ਵੱਲੋਂ ਸ਼ੋਰ ਹਾਂ, ਮੈਨੂੰ ਇਹ ਯਕੀਨ ਹੈ, ਜਿਹੜੇ ਭਰਾ ਨੇ ਵੀਡੀਓ ਨੂੰ ਲਾਸਟ ਤੱਕ ਦੇਖ ਲਿਆ ਉਹ ਅੱਜ ਤੋਂ ਬਾਅਦ 'ਚ VITUM-H ਖਰੀਦਣ ਗਿਆ ਡੁਪਲੀਕੇਟ ਨਹੀਂ ਲੈ ਕੇ ਆਊਗਾ, ਕਿਉਂਕਿ ਇਹਦੀਆਂ ਨਿਸ਼ਾਨੀਆਂ ਜਿਹੜੀਆਂ ਉਹ ਇਸ ਵੀਡੀਓ 'ਚ ਤੁਹਾਨੂੰ ਦੱਸ ਦੇਣੀਆਂ। ਮੇਰੇ ਹੱਥ ਦੇ ਵਿੱਚ ਇੱਕ ਬੋਤਲ ਹੈ, ਇਹ ਟਨੇਟਾ ਕੰਪਨੀ ਦਾ ਓਰੀਜਨਲ ਪ੍ਰੋਡਕਟ VITUM-H ਹੈ।
ਮਾਰਕੀਟ ਦੇ ਵਿੱਚ ਜਦੋਂ ਤੁਸੀਂ ਜਾਓਗੇ, ਜਿਹੜਾ ਭਰਾ ਘੱਟ ਪੜ੍ਹਿਆ ਲਿਖਿਆ ਤਾਂ ਉਹਨੂੰ ਸੇਮ ਬੋਤਲ ਮਿਲ ਜਾਣੀ ਹੈ। ਇਹ ਸਿਲਵਰ ਦੀ ਕਹਿ ਲਓ ਬੋਤਲ ਹੈ, ਇਹਦੇ ਵਿੱਚ VITUM-H product ਹੈ, ਲੇਬਲ ਸੇਮ ਹੋਣਗੇ, ਪਰ ਫਰਕ ਕਿੱਥੇ ਹੋਊਗਾ? ਇੱਕ ਅੱਧਾ ਸਪੈਲਿੰਗ ਇੱਧਰ ਉੱਧਰ ਕਰਕੇ ਲਿਖ ਦੇਣਾ, ਉਹਦੇ ਨਾਲ ਕੀ ਹੈ ਵੀ ਉਹ ਤੁਹਾਨੂੰ ਡੁਪਲੀਕੇਟ ਕਾਪੀ ਮਿਲੂਗੀ। ਪਰ ਜੇ ਤੁਸੀਂ VITUM-H ਖਰੀਦਣ ਚੱਲੇ ਹੋ ਤਾਂ ਮੈਂ ਤੁਹਾਨੂੰ ਨਿਸ਼ਾਨੀਆਂ ਦਿਖਾਉਣਾ ਹੈ। ਸਭ ਤੋਂ ਪਹਿਲਾਂ ਬੋਤਲ ਦਾ ਢੱਕਣ ਦੇਖੋ, ਇਹਦੇ ਉੱਪਰ ਟੀ ਅਲਫਾਬੈਟ ਹੈ, ਟੀ ਅੱਖਰ ਹੈ, ਟਨੇਟਾ ਕੰਪਨੀ ਹੈ ਤੇ ਪਹਿਲਾ ਸ਼ਬਦ ਉਹਦਾ ਟੀ ਹੈ, ਤਾਂ ਟੀ ਤੁਹਾਨੂੰ ਢੱਕਣ ਦੇ ਉੱਤੇ ਲਿਖੀ ਦਿਸੂਗੀ। ਇਹ ਕੰਪਨੀ ਦਾ ਨਾਮ ਕਹਿ ਲਓ ਜਾਂ ਉਹਦੇ ਵੱਲੋਂ ਲਿਖਿਆ ਹੋਇਆ ਅਲਫਾਬੈਟ ਢੱਕਣ ਦੇ ਉੱਤੇ ਟੀ। ਉਸ ਤੋਂ ਬਿਨਾਂ ਥੱਲੇ ਸੀਲ ਲੱਗੀ ਵੀ ਹੈ ਤਾਂ ਕਿ ਤੁਹਾਨੂੰ ਕੋਈ ਖੁੱਲ੍ਹਾ ਪ੍ਰੋਡਕਟ ਨਾ ਦੇ ਦੇ। ਤਾਂ ਸੀਲ ਪ੍ਰੋਪਰ ਦੇਖਣਾ ਵੀ ਉਹ ਬਿਲਕੁਲ ਟੁੱਟੀ ਨਾ ਹੋਵੇ। ਉਹਦੇ ਉੱਤੇ ਵੀ ਟਨੇਟਾ ਦਾ VITUM-H ਲਿਖਿਆ ਹੋਇਆ। ਇਹ ਵੀ ਇੱਕ ਦੂਜੇ ਨੰਬਰ ਤੇ ਨਿਸ਼ਾਨੀ ਹੈ। ਤੀਜੀ ਨਿਸ਼ਾਨੀ, ਟਨੇਟਾ VITUM-H ਬੋਤਲ ਦੇ ਉੱਤੇ ਖੁਣਿਆ ਹੋਇਆ ਹੈ। ਹੁਣ ਇਹਦੇ ਬਾਰੇ ਥੋੜ੍ਹਾ ਦੱਸ ਦਿੰਦਾ ਦੋਸਤੋ, ਆਪਣੇ ਘਰਾਂ ਦੇ ਵਿੱਚ ਪਿਛਲੇ ਟਾਈਮ ਦੇ ਵਿੱਚ ਆਮ ਹੀ ਹੁੰਦਾ ਸੀ, ਕਿਉਂਕਿ ਅਸੀਂ ਇੱਕ ਦੂਜੇ ਘਰਾਂ ਤੋਂ ਸਾਡੀ ਲੋੜ ਵਾਲੀ ਚੀਜ਼ ਕਦੇ ਲੈ ਆਂਦੀ ਜਾਂ ਕਦੇ ਉਹਨੂੰ ਚੀਜ਼ ਦੇਤੀ, ਤਾਂ ਜਿਹੜੇ ਅਸੀਂ ਬਰਤਨ ਵਰਤਦੇ ਸੀ, ਭਾਵੇਂ ਉਹ ਸਟੀਲ ਸੀ ਭਾਵੇਂ ਐਲੂਮੀਨੀਅਮ ਸੀ, ਤਾਂ ਉਹਦੇ ਉੱਤੇ ਅਸੀਂ ਆਪਦੇ ਪਰਿਵਾਰ ਦੇ ਵਿੱਚੋਂ ਕਿਸੇ ਬਜ਼ੁਰਗ ਦਾ ਨਾਮ ਲਿਖਾ ਲੈਂਦੇ ਸੀ ਜਾਂ ਕਿਸੇ ਬੱਚੇ ਦਾ ਨਾਮ ਲਿਖਾ ਲੈਂਦੇ ਤਾਂ ਕਿ ਸਾਡੇ ਬਰਤਨ ਇੱਕ ਦੂਜੇ ਨਾਲ ਰਲਣ ਨਾ। ਇਵੇਂ ਕਹੀਆਂ ਦੇ ਉੱਤੇ, ਕਸੀਆਂ ਦੇ ਉੱਤੇ ਵੀ ਅਸੀਂ ਨਾਮ ਲਿਖਾ ਲੈਂਦੇ ਵੀ ਸਾਡੀ ਕਹੀ ਗਵਾਚੇ ਨਾ, ਕਿਸੇ ਨਾਲ ਰਲੇ ਨਾ। ਤਾਂ ਕੰਪਨੀ ਨੇ ਇਹਦੇ ਉੱਪਰ ਖੁਣਤਾ ਉਸੇ ਤਰ੍ਹਾਂ VITUM-H ਨਾਲ ਲਿਖਿਆ ਹੋਇਆ ਤੇ ਨਾਲ ਕੰਪਨੀ ਦਾ ਨਾਮ ਟਨੇਟਾ। ਇਹ ਤੋਂ ਇਲਾਵਾ ਜਿਹੜੇ ਵੀਰ ਪੜ੍ਹੇ ਲਿਖੇ ਆ, ਧਿਆਨ 'ਚ ਰੱਖਿਓ, VITUM VITUM-H ਇਹਦਾ ਨਾਮ ਜਿਹੜਾ ਉਹ ਲਿਖਿਆ ਹੋਇਆ, ਸਪੈਲਿੰਗ ਧਿਆਨ 'ਚ ਰੱਖ ਲਿਓ, ਤੁਹਾਡੇ ਨਾਲ ਠੱਗੀ ਨਹੀਂ ਹੋਊਗੀ। ਚੌਥੀ ਜਿਹੜੀ ਜੇ ਆਪਾਂ ਪਰਖ ਕਰਨੀ ਹੈ ਦੋਸਤੋ, ਤਾਂ ਇਹਦੇ ਉੱਤੇ ਇੱਕ ਜਿਹੜਾ ਤੁਸੀਂ ਇਹ ਚਮਕਣਾ ਜਾਂ ਪੇਪਰ ਦੇਖ ਰਹੇ ਹੋ, ਇਹਦੇ ਉੱਤੇ ਬਾਰਕੋਡ ਹੈ। ਇਹਨੂੰ ਤੁਸੀਂ ਆਪਦੇ ਐਂਡਰਾਇਡ ਫੋਨ ਦੇ ਵਿੱਚ, ਜਿਹਦੇ 'ਚ ਵੀ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ, ਤਾਂ ਉਹਦੇ 'ਚ ਤੁਸੀਂ ਇਹਨੂੰ ਸਕੈਨ ਕਰੋ। ਸਕੈਨ ਕਰੋਗੇ ਤਾਂ ਤੁਹਾਡੇ ਹੱਥ 'ਚ ਜਿਹੜਾ ਪ੍ਰੋਡਕਟ ਹੋਊਗਾ ਉਹਦੇ ਹੀ ਤੁਹਾਨੂੰ ਕੰਪਨੀ ਵੱਲੋਂ ਮੈਸੇਜ ਆ ਜਾਣਾ, ਤੁਹਾਨੂੰ ਪਤਾ ਲੱਗ ਜਾਣਾ ਵੀ ਜਿਹੜਾ ਤੁਸੀਂ ਪ੍ਰੋਡਕਟ ਖਰੀਦ ਕੇ ਲਿਆਏ ਹੋ ਉਹ ਓਰੀਜਨਲ VITUM-H ਹੈ। VITUM-H ਦੇ ਫਾਇਦੇ ਕੀ ਹੁੰਦੇ ਆ, ਕਿਉਂ ਜ਼ਰੂਰੀ ਹੈ ਇੱਕ ਪਸ਼ੂ ਨੂੰ VITUM-H ਪਾਉਣਾ? ਆਮ ਤੌਰ ਤੇ ਜਦੋਂ ਤੁਹਾਡੇ ਪਸ਼ੂ ਡਰਾਈ ਹੋ ਜਾਂਦੇ ਆ, ਜਦੋਂ ਤੁਸੀਂ ਉਹਦੇ ਸੂਣ ਦੇ ਵਿੱਚ 2 ਮਹੀਨੇ ਰਹਿ ਗਏ, ਤਾਂ 10 ਤੋਂ 20 ml ਪਰ ਡੇ ਡੋਜ਼ ਆਪਦੇ ਪਸ਼ੂ ਨੂੰ ਦੇਣੀ ਸ਼ੁਰੂ ਕਰਨੀ ਹੈ। ਇਹਦੇ 'ਚ ਵਿਟਾਮਿਨ H ਦੇ ਨਾਲ ਨਾਲ vitamin A, vitamin D, vitamin D3 ਜਿਹੜਾ ਇੱਦਾਂ ਦੇ ਜਿਹੜੇ ਉਹ ਤੱਤ ਉਹ ਵੀ ਪਾਏ ਗਏ ਆ। ਉਹਨਾਂ ਨਾਲ ਫਾਇਦਾ ਕੀ ਹੁੰਦਾ ਹੈ? ਪਸ਼ੂ ਦੀ ਜਿਹੜੀ ਉਹ ਸਿਹਤ ਚੰਗੀ ਬਣੀ ਰਹਿੰਦੀ ਹੈ, ਉਹਦੀ ਬਾਡੀ ਦੇ ਵਿੱਚ ਚਮਕ ਆਊਗੀ। ਦੂਜੀ ਗੱਲ, ਉਹਦਾ ਜਿਹੜਾ ਹਵਾਨਾ ਹੈ, ਉਹਦਾ ਜਿਹੜਾ ਅਡਰ ਹੈ ਪਸ਼ੂ ਦਾ, ਉਹਦੇ ਜਿਹੜੇ ਮਸਲ ਹੈ ਉਹ ਮਜ਼ਬੂਤ ਹੋ ਜਾਣਗੇ। ਮਸਲ ਮਜ਼ਬੂਤ ਹੈ, ਨਰੋਆ ਹਵਾਨਾ ਹੈ, ਚੰਗਾ ਸਿਹਤਮੰਦ ਹਵਾਨਾ ਹੈ, ਤਾਂ ਬਿਨਾਂ ਸ਼ੱਕ ਪਸ਼ੂ ਦੁੱਧ ਲੰਬਾ ਟਾਈਮ ਦੇਊਗਾ, ਦੁੱਧ ਦੇਊਗਾ ਵੀ ਜ਼ਿਆਦਾ, ਕਿਉਂਕਿ ਸਾਨੂੰ ਜਿਹੜਾ ਪ੍ਰੋਫਿਟ ਹੋਣਾ ਪਸ਼ੂ ਦਾ ਦੁੱਧ ਚੋ ਕੇ ਹੋਣਾ ਅਤੇ ਦੁੱਧ ਉਹਦੇ ਹਵਾਨੇ ਦੇ ਵਿੱਚ ਹੈ। ਜਿਹੜਾ ਉਹਦੇ ਦੁੱਧ ਨੂੰ ਸਟੋਰ ਕਰਨ ਵਾਲਾ ਇੱਕ ਭਾਂਡਾ ਹੀ ਕਹਿ ਲਈਏ ਆਪਾਂ, ਉਹ ਅਡਰ ਹੈ, ਉਹ ਹਵਾਨਾ ਹੈ, ਉਹਦੀ ਸਿਹਤ ਚੰਗੀ ਹੈ ਤਾਂ ਉਹ ਦੁੱਧ ਜ਼ਿਆਦਾ ਵਧੀਆ ਤਰੀਕੇ ਨਾਲ ਸਟੋਰ ਕਰੂ, ਮਸਟੈਟਸ ਨਹੀਂ ਹੋਣੀ। ਇਹ ਤੋਂ ਇਲਾਵਾ ਜਿਹੜੇ ਵੀਰ ਘਰਾਂ ਦੇ ਵਿੱਚ ਜਿਵੇਂ ਹੁਣ ਇੱਕ ਟ੍ਰੈਂਡ ਹੈ, ਸਾਡੇ ਚੰਗੀਆਂ ਮੱਝਾਂ ਦੇ ਅਸੀਂ ਬੁੱਲ ਜਿਹੜੇ ਉਹ ਪਾਲ ਲੈਂਦੇ ਹਾਂ, ਭਾਵੇਂ ਉਹ ਕੱਟੇ ਨੀਲੀ ਰਾਵੀ ਆ ਜਾਂ ਮੁਰ੍ਹਾ ਨਸਲ ਦੇ ਆ, ਅਸੀਂ ਮੇਲਿਆਂ 'ਚ ਵੀ ਉਹਨਾਂ ਨੂੰ ਲੈ ਕੇ ਜਾਂਦੇ ਹਾਂ। ਉਹਨਾਂ ਦੇ ਵਿੱਚ ਕੀ ਹੈ ਵੀ ਉਹਨਾਂ ਦੀ ਇੱਕ ਤਾਂ ਚਮਕ ਲਿਆ ਦੂਗਾ ਇਹ, ਉਹਨਾਂ ਨੂੰ ਵੀ ਜੇ ਤੁਸੀਂ ਪਾਉਣੇ ਆ, ਛੋਟੇ ਬੱਚਿਆਂ ਨੂੰ ਪਾਉਣੇ ਆ, ਚਮਕ ਦੇ ਨਾਲ ਨਾਲ ਜਿਹੜੇ ਬੁੱਲ ਤੁਸੀਂ ਬਰੀਡਿੰਗ ਵਾਸਤੇ ਵਰਤਣੇ ਆ, ਉਹਨਾਂ ਦੇ ਜਿਹੜੇ ਸਪਰਮ ਕਾਊਂਟ ਹੈ ਉਹਨਾਂ ਦੀ ਗਿਣਤੀ ਵਧੂਗੀ। ਤੁਸੀਂ ਸੀਮਨ ਸਟਰਾ ਤਿਆਰ ਕਰਾ ਲਏ, ਅੱਗੇ ਫਾਰਮਰਾਂ ਨੂੰ ਸੇਲ ਕਰਤੇ, ਉਹਨਾਂ ਦੀਆਂ ਗਾਵਾਂ ਮੱਝਾਂ ਛੇਤੀ ਕਨਸੀਵ ਕਰਨਗੀਆਂ, ਕਿਉਂਕਿ ਸਪਰਮ ਕਾਊਂਟ ਦੇ ਨਾਲ ਹੀ ਜਾਂ ਉਹਦੀ ਫਰਟੀਲਿਟੀ ਜਿਹੜੀ ਉਹ ਇੰਪਰੂਵ ਹੋਊਗੀ ਤਾਂ ਉਹਦੇ ਨਾਲ ਹੀ ਉਹਨਾਂ ਨੇ ਜ਼ਿਆਦਾ ਜਿਹੜਾ ਉਹ ਕਨਸੀਵ ਕਰਨਾ, ਕੰਸੈਪਸ਼ਨ ਰੇਟ ਵੱਧਦੀ ਹੈ। ਗਾਵਾਂ ਜਾਂ ਮੱਝਾਂ ਜਾਂ ਜਿਹੜੇ ਬੁੱਲ ਤੁਸੀਂ ਘਰੇ ਰੱਖੇ ਹੋਏ ਉਹਨਾਂ ਵਾਸਤੇ ਤੁਸੀਂ VITUM-H ਵਰਤ ਲੈਂਦੇ ਆ ਤਾਂ ਉਹਨਾਂ ਦੇ ਖੁਰਾਂ ਦੇ ਉੱਤੇ ਵੀ ਇਹ ਕੰਮ ਕਰੂਗਾ, ਉਹਨਾਂ ਦੇ ਹੂਫ ਜਿਹੜੇ ਆ ਖੁਰਾਂ ਦੀਆਂ ਸਮੱਸਿਆਵਾਂ ਨੂੰ ਵੀ ਇਹ ਕੰਟਰੋਲ 'ਚ ਕਰਦਾ ਹੈ। ਪਸ਼ੂ ਦੀ ਸਿਹਤ ਦੇ ਵਿੱਚ ਸ਼ਾਈਨ ਆਊ, ਚਮਕ ਆਊਗੀ, ਹਵਾਨਾ ਜਾਂ ਉਹਦੇ ਜਿਹੜੇ ਥਣ ਆ ਉਹ ਮਜ਼ਬੂਤ ਬਣੇ ਰਹਿਣਗੇ, ਮਸਟੈਟਸ ਨਹੀਂ ਆਉਣੀ, ਬਾਡੀ ਚੰਗੀ ਹੈ, ਨਰੋਈ ਹੈ, ਇਮਿਊਨਿਟੀ ਉਹਨਾਂ ਦੀ ਜ਼ਿਆਦਾ ਵਧੀਆ ਤਾਂ ਬਿਮਾਰੀਆਂ ਜਿਹੜੀਆਂ ਉਹ ਘੱਟ ਅਟੈਕ ਕਰਨਗੀਆਂ। ਜਿੰਨਾ ਬਿਮਾਰੀਆਂ ਘੱਟ ਅਟੈਕ ਕਰਨਗੀਆਂ ਪਸ਼ੂ ਓਨਾ ਸਿਹਤਮੰਦ ਰਹੂਗਾ, ਲੰਬਾ ਟਾਈਮ ਦੁੱਧ ਦੇਊਗਾ, ਪੀਕ ਉਹਦਾ ਬਣਿਆ ਰਹੂਗਾ। ਹੁਣ ਇੱਕ ਨਾਲ ਇੱਕ ਨਵੀਂ ਚੀਜ਼ ਹੋਰ ਐਡ ਕਰਦੇ ਹਾਂ ਦੋਸਤੋ। ਪਹਿਲਾਂ VITUM-H ਇਹ ਜਿਹੜਾ ਤੁਸੀਂ ਸਿਲਵਰ ਦੀ ਬੋਤਲ 'ਚ ਦੇਖ ਰਹੇ ਹੋ ਇਹ ਆਉਂਦਾ ਸੀ। ਇਹ ਨਾਰਮਲ ਦੁੱਧ ਦੇਣ ਵਾਲੀਆਂ ਗਾਵਾਂ ਜਾਂ ਮੱਝਾਂ, ਜਿਵੇਂ 20 ਲੀਟਰ ਤੱਕ ਵਾਲੀਆਂ ਜੇ ਆਪਾਂ ਗਾਵਾਂ ਦੀ ਗੱਲ ਕਰਦੇ ਹਾਂ, ਉਹਨਾਂ ਵਾਸਤੇ ਇਹ ਬੈਸਟ ਹੈ। ਟਨੇਟਾ ਕੰਪਨੀ ਦਾ VITUM-H 10 ਤੋਂ 20 ml ਦੀ ਪਰ ਡੇ ਡੋਜ਼ ਹੈ। ਪਰ ਜੇ ਤੁਹਾਡੇ ਕੋਲ ਉਦੋਂ ਜ਼ਿਆਦਾ ਦੁੱਧ ਦੇਣ ਵਾਲੀਆਂ ਗਾਵਾਂ ਜਾਂ ਮੱਝਾਂ ਹੈ ਤਾਂ ਉਹਨਾਂ ਵਾਸਤੇ ਨਵਾਂ ਪ੍ਰੋਡਕਟ VITUM-H advance ਹੈ। ਪਛਾਣ ਇਹਦੀ ਵੀ ਉਹੀ ਹੈ ਸੇਮ, ਟੀ ਉੱਤੇ ਲਿਖੀ ਹੋਈ ਹੈ ਢੱਕਣ ਦੇ ਉੱਤੇ, ਸੀਲ ਸੇਮ ਲੱਗੀ ਹੈ VITUM-H ਨਾਲ ਐਡਵਾਂਸ ਲਿਖ ਕੇ। ਇਹ ਤੋਂ ਇਲਾਵਾ ਫੇਰ ਉਹ ਸਕੈਨਰ ਇਹਦੇ ਤੇ ਵੀ ਹੈ, ਪਰ ਇਹਦੀ ਬੋਤਲ ਪਲਾਸਟਿਕ ਦੀ ਹੈ। ਇਹਦੇ ਪਿੱਛੇ ਜਦੋਂ ਆਪਾਂ ਇੱਕ ਰੀਜਨ ਸਮਝਦੇ ਹਾਂ ਵੀ ਪਹਿਲੀ ਬੋਤਲ ਜਿਹੜੀ ਹੈ ਐਲੂਮੀਨੀਅਮ ਜਾਂ ਸਿਲਵਰ ਚ ਆਉਂਦੀ ਹੈ ਤਾਂ ਇਹ ਪਲਾਸਟਿਕ 'ਚ ਕਿਉਂ ਹੈ? ਕਿਉਂਕਿ ਹਾਈ ਮਿਲਕ ਯੀਲਡ ਵਾਲੀਆਂ ਜਿਹੜੀਆਂ ਗਾਵਾਂ ਜਾਂ ਮੱਝਾਂ ਜ਼ਿਆਦਾ ਦੁੱਧ ਦੇਣ ਵਾਲੀਆਂ, ਉਹਨਾਂ ਵਾਸਤੇ ਕੁਛ ਤੱਤ ਵੱਖਰੇ ਐਡ ਕੀਤੇ ਗਏ ਹੈ। ਉਹ ਤੱਤ ਜਦੋਂ ਸਿਲਵਰ ਦੇ ਨਾਲ ਜਾਂ ਐਲੂਮੀਨੀਅਮ ਨਾਲ ਮੈਚ ਕਰਦੇ ਆ ਤਾਂ ਉੱਥੇ ਕਈ ਵਾਰ ਉਹ ਰਿਐਕਸ਼ਨ ਦਿੰਦੇ ਆ ਇੱਕ ਦੂਜੇ ਨੂੰ। ਤਾਂ ਉਹਦੀ ਬੈਸਟ ਆਪਸ਼ਨ ਇਹ ਹੈ ਵੀ ਪਲਾਸਟਿਕ ਦੀ ਬੋਤਲ ਦੇ ਵਿੱਚ ਉਹਨਾਂ ਨੂੰ ਪਾ ਕੇ ਸਟੋਰ ਕਰਕੇ ਦਿੱਤਾ। ਜਦੋਂ ਤੁਸੀਂ ਇਹ ਪ੍ਰੋਡਕਟ ਖੋਲ੍ਹ ਕੇ ਵਰਤਣਾ ਸ਼ੁਰੂ ਕਰੋਗੇ, ਇਹਦੇ ਚੋਂ ਜਿਹੜਾ ਲਿਕੁਇਡ ਨਿਕਲਣਾ ਉਹ ਸ਼ਹਿਦ ਵਾਂਗੂ ਸੰਘਣਾ ਨਿਕਲੂਗਾ, ਕਿਉਂਕਿ ਓਰੀਜਨਲ ਓਰੀਜਨਲ ਹੀ ਹੁੰਦਾ ਤੇ ਡੁਪਲੀਕੇਟ ਡੁਪਲੀਕੇਟ ਹੀ ਰਹਿਣਾ। ਸੋ ਕੋਸ਼ਿਸ਼ ਕਰੋ ਜੇ ਤੁਸੀਂ ਆਪਦੇ ਪਸ਼ੂ ਨੂੰ VITUM-H ਪਾਉਣਾ ਹੈ, ਖਾਸ ਕਰਕੇ ਚੰਗੇ ਦੁੱਧ ਵਾਲੀਆਂ ਗਾਵਾਂ ਜਾਂ ਮੱਝਾਂ ਨੂੰ ਜ਼ਰੂਰ ਪਾਇਆ ਵੀ ਕਰੋ, ਤੇ ਜੇ ਤੁਸੀਂ ਇਹ VITUM-H ਪਾ ਰਹੇ ਹੋ ਤਾਂ ਓਰੀਜਨਲ ਖਰੀਦੋ, ਡੁਪਲੀਕੇਟ ਨਾ ਖਰੀਦ ਕੇ ਲਿਆਓ। ਇਸ ਗੱਲ ਤੋਂ ਅਵੇਅਰ ਹੋ ਜਾਓ, ਧਿਆਨ ਰੱਖੋ ਵੀ ਤੁਸੀਂ ਪੈਸੇ ਉਨੇ ਹੀ ਭਰ ਰਹੇ ਹੋ, ਪਰ ਪ੍ਰੋਡਕਟ ਤੁਹਾਡੇ ਹੱਥ 'ਚ ਡੁਪਲੀਕੇਟ ਨਾ ਆਵੇ, ਤਾਂ ਤੁਸੀਂ ਧਿਆਨ ਨਾਲ ਮਾਰਕੀਟ ਦੇ ਵਿੱਚੋਂ VITUM-H ਖਰੀਦਣਾ ਹੈ। ਭਾਵੇਂ ਆਨਲਾਈਨ ਖਰੀਦ ਰਹੇ ਹੋ, ਭਾਵੇਂ ਆਫਲਾਈਨ ਤੁਸੀਂ ਮਾਰਕੀਟ 'ਚੋਂ ਜਾ ਕੇ ਲੈ ਕੇ ਆ ਰਹੇ ਹੋ, ਤਾਂ ਕੋਸ਼ਿਸ਼ ਇਹੀ ਕਰੋ ਵੀ VITUM-H original ਹੀ ਖਰੀਦ ਕੇ ਲਿਆਓ। ਤੁਹਾਨੂੰ ਤੁਹਾਡੇ ਪਸ਼ੂਆਂ ਦੀ ਸਿਹਤ ਦੱਸੂਗੀ, ਇਹਦਾ ਰਿਜ਼ਲਟ ਤੁਹਾਨੂੰ ਲੰਬੇ ਟਾਈਮ ਤੱਕ ਮਿਲਣਾ ਹੈ, ਪਸ਼ੂ ਛੇਤੀ ਗੱਭਣ ਹੋਣਗੇ, ਸਾਰਾ ਸੂਆ ਉਹਨਾਂ ਦਾ ਹਵਾਨਾ ਵਧੀਆ ਬਣਿਆ ਰਹੂਗਾ। ਸੋ ਤੁਸੀਂ ਵਰਤ ਸਕਦੇ ਹੋ ਦੋਸਤੋ ਟਨੇਟਾ ਕੰਪਨੀ ਦਾ VITUM-H, ਪਰ ਬੀ ਸ਼ੋਰ ਤੁਸੀਂ ਜਿਹੜਾ ਪ੍ਰੋਡਕਟ ਖਰੀਦ ਰਹੇ ਹੋ ਉਹ ਓਰੀਜਨਲ ਹੋਣਾ ਚਾਹੀਦਾ, ਫੇਰ ਹੀ ਰਿਜ਼ਲਟ ਜ਼ਿਆਦਾ ਵਧੀਆ ਆਉਣੇ ਆ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।